ਸਤਿਕਾਰਯੋਗ ਪਿਆਰੀ ਹਰ ਸੰਗਤ ਜੀਓ, ਇਹ ਹਰ ਬਾਣੀ ਸ਼ਬਦ 19 ਪੋਹ 2021 ਬਿਕਰਮੀ, ਗ੍ਰੰਥ ਨੰਬਰ 18, ਪੰਨਾ ਨੰਬਰ 103, ਸਵਰਨ ਸਿੰਘ ਜੀ ਦੇ ਗ੍ਰਹਿ, ਪਿੰਡ ਜੰਡਿਆਲਾ, ਜ਼ਿਲ੍ਹਾ ਅੰਮ੍ਰਿਤਸਰ ਦੇ ਗ੍ਰਹਿ ਸੱਚੇ ਪਾਤਸ਼ਾਹ ਜੀ ਵੱਲੋਂ ਉਚਾਰਨ ਕੀਤਾ ਗਿਆ ਹੈ। ਇਸ ਹਰ ਸ਼ਬਦ ਰਾਹੀਂ ਭਗਤਾਂ ਨੂੰ ਸੱਚੇ ਪਾਤਸ਼ਾਹ ਜੀ ਨੇ ਬਹੁਤ ਮਾਣ ਦਿੱਤਾ ਹੈ। ਆਓ ਸਾਰੇ ਬੜੇ ਪਿਆਰ ਤੇ ਸਤਿਕਾਰ ਨਾਲ ਉੱਚੀ ਆਵਾਜ਼ ਵਿੱਚ ਮੇਰਾ ਸਾਥ ਦੇਣਾ ਜੀਓ। ਜਿਨ੍ਹਾਂ ਆਪਣੀ ਦਇਆ ਕਮਾਵਾਂਗਾ, ਜਿਨ੍ਹਾਂ ਆਪਣੀ ਦਇਆ ਕਮਾਵਾਂਗਾ,
ਜਿਨ੍ਹਾਂ ਆਪਣੀ ਦਇਆ ਕਮਾਵਾਂਗਾ, ਜਿਨ੍ਹਾਂ ਆਪਣੀ ਦਇਆ ਕਮਾਵਾਂਗਾ,
ਸਿੱਧਾ ਚਰਨਾਂ ਵਿੱਚ ਲਗਾਵਾਂਗਾ, ਸਿੱਧਾ ਚਰਨਾਂ ਵਿੱਚ ਲਗਾਵਾਂਗਾ,
ਸਿੱਧਾ ਚਰਨਾਂ ਵਿੱਚ ਲਗਾਵਾਂਗਾ, ਸਿੱਧਾ ਚਰਨਾਂ ਵਿੱਚ ਲਗਾਵਾਂਗਾ।
ਦੂਜਾ ਧਿਆਨ ਨਾ ਕੋਈ ਰਖਾਵਾਂਗਾ, ਦੂਜਾ ਧਿਆਨ ਨਾ ਕੋਈ ਰਖਾਵਾਂਗਾ,
ਦੂਜਾ ਧਿਆਨ ਨਾ ਕੋਈ ਰਖਾਵਾਂਗਾ, ਦੂਜਾ ਧਿਆਨ ਨਾ ਕੋਈ ਰਖਾਵਾਂਗਾ।
ਚਾਰੋਂ ਕੁੰਟ ਨਜ਼ਰੀ ਆਵਾਂਗਾ, ਚਾਰੋਂ ਕੁੰਟ ਨਜ਼ਰੀ ਆਵਾਂਗਾ,
ਚਾਰੋਂ ਕੁੰਟ ਨਜ਼ਰੀ ਆਵਾਂਗਾ, ਚਾਰੋਂ ਕੁੰਟ ਨਜ਼ਰੀ ਆਵਾਂਗਾ।
ਜਿਮੀ ਅਸਮਾਨ ਇੱਕੋ ਰੰਗ ਰੰਗਾਵਾਂਗਾ, ਜਿਮੀ ਅਸਮਾਨ ਇੱਕੋ ਰੰਗ ਰੰਗਾਵਾਂਗਾ,
ਜਿਮੀ ਅਸਮਾਨ ਇੱਕੋ ਰੰਗ ਰੰਗਾਵਾਂਗਾ, ਜਿਮੀ ਅਸਮਾਨ ਇੱਕੋ ਰੰਗ ਰੰਗਾਵਾਂਗਾ।
ਇੱਕੋ ਟੋਲਾ ਨਾਮ ਪੜਾਵਾਂਗਾ, ਇੱਕੋ ਟੋਲਾ ਨਾਮ ਪੜਾਵਾਂਗਾ।
ਇੱਕੋ ਟੋਲਾ ਨਾਮ ਪੜਾਵਾਂਗਾ, ਇੱਕੋ ਟੋਲਾ ਨਾਮ ਪੜਾਵਾਂਗਾ।
ਦੂਜਾ ਵਿਚੋਲਾ ਨਾ ਕੋਈ ਰਖਾਵਾਂਗਾ, ਦੂਜਾ ਵਿਚੋਲਾ ਨਾ ਕੋਈ ਰਖਾਵਾਂਗਾ।
ਦੂਜਾ ਵਿਚੋਲਾ ਨਾ ਕੋਈ ਰਖਾਵਾਂਗਾ, ਦੂਜਾ ਵਿਚੋਲਾ ਨਾ ਕੋਈ ਰਖਾਵਾਂਗਾ।
ਸੋਹੰਗ ਸੋ ਬੋਲਾ ਇੱਕ ਸਿਖਾਵਾਂਗਾ, ਸੋਹੰਗ ਸੋ ਬੋਲਾ ਇੱਕ ਸਿਖਾਵਾਂਗਾ।
ਸੋਹੰਗ ਸੋ ਬੋਲਾ ਇੱਕ ਸਿਖਾਵਾਂਗਾ, ਸੋਹੰਗ ਸੋ ਬੋਲਾ ਇੱਕ ਸਿਖਾਵਾਂਗਾ।
ਭਗਤਾਂ ਵਰਗਾ ਆਪੇ ਹੋ, ਭਗਤਾਂ ਵਰਗਾ ਆਪੇ ਹੋ।
ਭਗਤਾਂ ਵਰਗਾ ਆਪੇ ਹੋ, ਭਗਤਾਂ ਵਰਗਾ ਆਪੇ ਹੋ।
ਭਗਤਾਂ ਵਿੱਚ ਆਪਣਾ ਡੇਰਾ ਲਾਵਾਂਗਾ, ਭਗਤਾਂ ਵਿੱਚ ਆਪਣਾ ਡੇਰਾ ਲਾਵਾਂਗਾ।
ਭਗਤਾਂ ਵਿੱਚ ਆਪਣਾ ਡੇਰਾ ਲਾਵਾਂਗਾ, ਭਗਤਾਂ ਵਿੱਚ ਆਪਣਾ ਡੇਰਾ ਲਾਵਾਂਗਾ।
ਭਗਤਾਂ ਨਾਲ ਨਾ ਕਰਾਂ ਤਰੋ, ਭਗਤਾਂ ਨਾਲ ਨਾ ਕਰਾਂ ਤਰੋ।
ਭਗਤਾਂ ਨਾਲ ਨਾ ਕਰਾਂ ਤਰੋ, ਭਗਤਾਂ ਨਾਲ ਨਾ ਕਰਾਂ ਤਰੋ।
ਲੱਖ 84 ਜੂਨ ਵਿੱਚ ਨਾ ਫਿਰਾਵਾਂਗਾ, ਲੱਖ 84 ਜੂਨ ਵਿੱਚ ਨਾ ਫਿਰਾਵਾਂਗਾ।
ਲੱਖ 84 ਜੂਨ ਵਿੱਚ ਨਾ ਫਿਰਾਵਾਂਗਾ, ਲੱਖ 84 ਜੂਨ ਵਿੱਚ ਨਾ ਫਿਰਾਵਾਂਗਾ।
ਜੋਤੀ ਜੋਤ ਸਰੂਪ ਹਰ, ਜੋਤੀ ਜੋਤ ਸਰੂਪ ਹਰ।
ਜੋਤੀ ਜੋਤ ਸਰੂਪ ਹਰ, ਜੋਤੀ ਜੋਤ ਸਰੂਪ ਹਰ।
ਆਪ ਆਪਣੀ ਕਿਰਪਾ ਕਰ, ਆਪ ਆਪਣੀ ਕਿਰਪਾ ਕਰ।
ਆਪ ਆਪਣੀ ਕਿਰਪਾ ਕਰ, ਆਪ ਆਪਣੀ ਕਿਰਪਾ ਕਰ।
ਸਿਰ ਆਪਣਾ ਹੱਥ ਰਖਾਵਾਂਗਾ, ਸਿਰ ਆਪਣਾ ਹੱਥ ਰਖਾਵਾਂਗਾ।
ਸਿਰ ਆਪਣਾ ਹੱਥ ਰਖਾਵਾਂਗਾ, ਸਿਰ ਆਪਣਾ ਹੱਥ ਰਖਾਵਾਂਗਾ।
ਜਿਨ੍ਹਾਂ ਆਪਣੀ ਦਇਆ ਕਮਾਵਾਂਗਾ, ਜਿਨ੍ਹਾਂ ਆਪਣੀ ਦਇਆ ਕਮਾਵਾਂਗਾ।
ਜਿਨ ਆਪਣੀ ਦਇਆ ਕਮਾਵਾਂਗਾ, ਜਿਨ ਆਪਣੀ ਦਇਆ ਕਮਾਵਾਂਗਾ।
ਸਿੱਧਾ ਚਰਨਾਂ ਵਿੱਚ ਲਗਾਵਾਂਗਾ, ਸਿੱਧਾ ਚਰਨਾਂ ਵਿੱਚ ਲਗਾਵਾਂਗਾ।
ਸਿੱਧਾ ਚਰਨਾਂ ਵਿੱਚ ਲਗਾਵਾਂਗਾ, ਸਿੱਧਾ ਚਰਨਾਂ ਵਿੱਚ ਲਗਾਵਾਂਗਾ।
ਦੂਜਾ ਧਿਆਨ ਨਾ ਕੋਈ ਰਖਾਵਾਂਗਾ, ਦੂਜਾ ਧਿਆਨ ਨਾ ਕੋਈ ਰਖਾਵਾਂਗਾ।
ਦੂਜਾ ਧਿਆਨ ਨ ਕੋਈ ਰਖਾਵਾਂਗਾ, ਦੂਜਾ ਧਿਆਨ ਨ ਕੋਈ ਰਖਾਵਾਂਗਾ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।